ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਬਟੀ ਕਹਿਣੋ ਹੋਮਮੇਡ ਵੀਡੀਓਜ਼ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ। ਤੇ ਅੱਜ ਆਪਣੇ ਚਾਚਾ ਜੀ ਦੀ ਪਹਿਲੀ ਕੜਾਹੀ ਸੀ ਜੀ, ਮਤਲਬ ਚਾਚਾ ਜੀ ਦੇ ਵਿਆਹ ਦੀ ਪਹਿਲੀ ਕੜਾਹੀ ਸੀ ਜੀ। ਅੱਜ ਪਹਿਲਾ ਦਿਨ ਸੀਗਾ ਤੇ ਅੱਜ ਆਪਾਂ ਉੱਥੋਂ ਦੀ ਵੀਡੀਓ ਸ਼ੂਟ ਕਰਕੇ ਲੈ ਕੇ ਆਏ ਸੀਗੇ ਤੇ ਪੂਰੀ ਵੀਡੀਓ ਦੇਖਣਾ ਨਾ ਭੁੱਲਿਓ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਇੱਕ ਇੱਕ ਜਿਹੜਾ ਆਪਾਂ ਉੱਥੇ ਮਤਲਬ ਲੱਡੂ ਵੱਟਦੇ ਹਾਂ ਜੀ, ਆਪਾਂ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਚਲੋ ਜੀ। ਦੇਖੋ ਜੀ, ਹੁਣ ਸਾਰੀਆਂ ਬੀਬੀਆਂ ਭੈਣਾਂ ਰੋਟੀ ਪਕਾ ਰਹੀਆਂ ਨੇ ਜੀ ਤੇ ਇੱਧਰ ਹਲਵਾਈ ਜਿਹੜੇ ਆ ਉਹ ਲੱਗ ਚੁੱਕੇ ਨੇ ਆਪਣਾ ਕੰਮ ਕਰਨ ਤੇ ਉਸ ਤੋਂ ਬਾਅਦ ਜਿਹੜੇ ਆਪਾਂ ਲੱਡੂ ਵੱਟਾਂਗੇ ਜੀ। ਤੇ ਹੁਣ ਦੇਖੋ ਜੀ, ਆਪਾਂ ਲੱਡੂ ਵੱਟ ਰਹੇ ਹਾਂ ਜੀ, ਨਾਲੇ ਨਾਲ ਨਾਲ ਆਪਾਂ ਜਿਹੜੇ ਆਪਣੇ ਗੀਤ ਹੁੰਦੇ ਨੇਗੇ, ਪੰਜਾਬੀ ਸੱਭਿਆਚਾਰ ਦੇ ਗੀਤ ਹੁੰਦੇ ਨੇ, ਆਪਾਂ ਵਿਆਹ ਵੇਲੇ ਜਿਹੜੇ ਗਾਉਣੇ ਹੁੰਦੇ ਆ ਜੀ, ਉਹ ਵੀ ਆਪਾਂ ਨਾਲ ਦੀ ਨਾਲ ਗਾ ਰਹੇ ਹਾਂ ਜੀ। ਹੁਣ ਤੁਸੀਂ ਦੇਖੋ ਜੀ।
ਘੋੜੀਆਂ ਵੇ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ, ਘੋੜੀਆਂ ਵੇ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ।
ਇੱਕ ਮਿੰਟ 'ਚ ਚੁੱਪ ਕਰ ਗਈ, ਮੈਂ ਬਣਾਉਂਦੀ ਰਹਿ ਗਈ।
ਵੀਰਾ ਬਾਪੂ ਨੂੰ ਪਿਆਰਾ ਵੇ, ਘੋੜੀਆਂ ਲੈ ਦੂਗਾ ਚਾਰ ਵੀਰਾ, ਬਾਪੂ ਨੂੰ ਪਿਆਰਾ ਵੇ, ਘੋੜੀਆਂ ਲੈ ਦੂਗਾ ਚਾਰ।
ਅਸੀਂ ਗਾਲ ਸਿੱਖ ਲਏ,
ਹੁਣ ਕਿੱਦਾਂ ਹੁਣ ਗਾਹਾਂ
ਉਸ ਨਾਲ ਮਾਵਾਂ ਹੋ ਜਾਣਗੀਆਂ ਉਹਨਾਂ ਦੀਆਂ।
ਉਹ ਆ ਗਈ ਫਿਰ ਮੋਟੋ।
ਵੀ ਆਉਂਦੇ ਨੇ ਭਾਈ ਮਾਵਾਂ ਨੂੰ। ਫਿਰ ਤਾਂ ਬੜੀਆਂ ਵਧੀਆ ਨੇ, ਹੁਣ ਤਾਂ ਆਉਂਦੇ
ਤਾਂ ਹੀ ਨਹੀਂ ਪਾਈਆਂ ਬੈਠੀਆਂ।
ਇਹ ਤਾਂ ਸੌਖੀ ਹੈ, ਹੋਰ ਗਾਓ ਜੋ ਤੁਸੀਂ ਫਿਰ ਅਸੀਂ
ਮੇਰਾ ਗਲਾ ਜਿਹਾ ਰੁਕ ਜਾਂਦਾ।
ਕੁਛ ਨਹੀਂ ਹੁੰਦਾ।
ਕਰ ਲਓ ਹੱਥ। ਪੂਰਾ ਕਰਨਾ।
ਐਂ ਕਰੋ ਹੱਥ।
ਐਂ ਕਰੋ ਹੱਥ, ਜਮੀ ਲਵੇ ਕਰ, ਸਰਬ ਜਮੀ ਲਵੇ ਕਰ ਹੱਥ। ਲੈ ਪੁੱਤ।
ਆਂਟੀ, ਸਰਬੋ ਤੂੰ ਮਾੜਾ ਜਿਹਾ ਨੇੜੇ ਕਰੀ। ਹਾਂ।
ਮਾਸੀ ਨੂੰ ਸਭ ਤੋਂ ਵੱਧ ਐਕਸਪੀਰੀਅੰਸ ਆ ਆਪਣੇ ਚ ਬਾਈ ਲੱਡੂ ਵੱਟਣ ਦਾ, ਹਨਾ? ਵੱਡੇ ਬੰਦੇ ਨੂੰ ਫਰਕ ਹੁੰਦਾ ਬਾਈ।
ਗੋਲ ਗੋਲ ਜੇ ਹਨਾ।
ਇਹ ਤਾਂ ਭਾਈ ਕੁਝ ਹੋਰ ਹੀ ਹੋ ਜਾਂਦਾ।
ਲੈ ਹੁਣ ਬੀਬੀ ਹੱਥਾਂ ਤੱਕ ਨਹੀਂ ਮੁੜ ਕੇ ਸਕਦੀ ਹੈ ਨਾ ਪੁੱਤ, ਛੇਤੀ ਮੋੜ ਲਿਆ।
ਹਾਲਾ ਦੇ ਬਸ ਹਾਲਾ ਤੋਂ ਅਸੀਂ ਪਹੁੰਚ ਕੇ ਮੁੜਨ ਲੱਗੇ ਸੀਗੇ।
ਬੈਠੀ ਕਾਂ ਕਾਹੇ ਰੱਖਿਆ ਸੀ ਬੇੜਾ, ਨੌਕਰਾ ਕਾਹੇ ਰੱਖਿਆ ਸੀ ਬੇੜਾ।
ਸਾਰਾ ਕੁਝ ਰੱਖਿਆ ਹੋਇਆ।
ਬਹੁਤ ਵਧੀਆ ਵੱਟਦੇ ਹੋ, ਛੋਟੇ ਰੱਖੋ ਥੋੜੇ ਜਿਹੇ।
ਬਹੁਤ ਵਧੀਆ, ਵਧੀਆ।
ਗੁਰਦੁਆਰੇ ਜਾ ਆਉਣਗੇ ਨਾ
ਮੰਮਾ।
ਬੈਠੀ ਕਾਂ ਤੇਰੇ ਕੱਤਣੇ ਨੂੰ ਬੇੜਾ, ਗੋਰੀਏ ਤੇਰੇ ਕੱਤਣੇ ਨੂੰ ਬੇੜਾ। ਤੇ ਕੌਣ ਜੀ ਮੇਰਾ ਨੌਕਰਾ, ਉਹ ਕੀ ਲੱਗਦਾ ਸੀ ਮੇਰਾ।
ਮਾੜਾ ਹੱਥ ਇਹ ਲਵੇ ਲਵੇ ਕਰਕੇ ਐਂ ਕਰ ਲੋ। ਹਾਂ, ਸਾਰੇ ਕਰ ਲੋ।
ਲਾ ਲੂੰਗੀ ਡੇਰਾ, ਨੌਕਰਾ ਪੇਕੇ ਲਾ ਲੂੰਗੀ ਡੇਰਾ।
ਵੀਡੀਓ ਨਹੀਂ ਕਰਦੀ ਇਹ ਗਾਣਾ।
ਰਹਿਣ ਕਮਾਰੀਆਂ, ਉੱਥੇ ਕੀ ਕੰਮ ਤੇਰਾ, ਗੋਰੀਏ, ਉੱਥੇ ਕੀ ਕੰਮ ਤੇਰਾ। ਮੈਂ ਕੋਈ ਹੁਣ
ਹਾਥੀ ਨਿਕਲ ਜਾਂਦੀ।
ਗੋਰੀਏ, ਮਾਲਕ ਰੋਕਦਾ ਨੀ ਮੇਰਾ। ਗੋਦੀ ਚੱਕ ਲੂੰ ਭਤੀਜੜਾ, ਉਂਗਲੀ ਲਾ ਲੂੰਗੀ ਤੇਰਾ, ਨੌਕਰਾ ਉਂਗਲੀ ਲਾ ਲੂੰਗੀ ਤੇਰਾ।
ਭਤੀਜੇ ਨੂੰ ਤਾਂ ਗੋਦੀ ਚੱਕਦੇ ਹੁੰਦੇ।
ਚੰਨ ਵੇ ਚਾਨਣੀ ਰਾਤ ਗਲੀਏ ਕਿਉਂ ਵੇ
ਚਾਰ ਲੱਡੂ ਹੋਰ ਆਉਣਗੇ ਇਹ 'ਚ ਬਸ।
ਗਿਆ ਸੀ ਸੁਨਿਆਰੇ ਦੇ ਪਾਸ, ਨਾਜੋ ਦੀ ਸੱਗੀ ਨੂੰ ਭੈਣੇ। ਗਿਆ ਸੀ ਸੁਨਿਆਰੇ ਦੇ ਪਾਸ, ਨਾਜੋ ਦੀ ਸੱਗੀ ਨੂੰ।
ਕੀ ਕਰਨਾ? ਲੱਡੂ ਵੰਡਦੇ ਦੇਖ।
ਸਾਡੀ ਨਾ ਬੁੱਝਦੀ ਵੇ, ਤੇਰਾ ਮਜ਼ਦੂਰ ਦੁਸ਼ਮਣ ਚੂੜਾ।
ਲੱਡੂ ਦੇ ਮੈਂ ਕੰਮ ਜਾਇਆ।
ਹੋਵੇ।
ਪਹਿਲਾਂ ਸਾਨੂੰ ਦੱਸੋ ਨਹੀਂ।
ਸਾਰਾ ਕੁਝ ਬਾਹਲਾ ਵਧਿਆ ਪਿਆ। ਕਹਿੰਦੇ ਖੂਨ ਬਾਹਲਾ ਆ, ਬੱਚਾ ਪਸਾਨ।
ਮੈਂ ਆਪ ਦੇਖਦੇ ਇਹਨਾਂ ਦੀ।
ਦੁਬਾਰਾ ਮੋੜ ਕੇ।
ਇਸ਼ਕ ਦੀ ਪੌੜੀ ਚੜ੍ਹ ਗਿਆ ਬੰਦਾ। ਯਾਰ, ਤੂੰ ਜੁੱਤੀਆਂ ਹੀ ਖਾਣੀਆਂ ਪਾ, ਇਸ ਪੌੜੀ ਤੇ ਚੜ੍ਹ ਕੇ ਖਾ ਲੈ। ਤੈਨੂੰ ਪਤਾ ਆਸ਼ਿਕਾਂ ਨੂੰ ਕਿੰਨੀਆਂ ਪੈਂਦੀਆਂ ਗਲੀਆਂ ਮਹੱਲਿਆਂ। ਉਹ ਕਹਿੰਦਾ ਨੇ ਇਸ਼ਕ ਦੀ ਪੌੜੀ ਚੜ੍ਹ ਗਿਆ।
ਫੇਰ ਤਾਂ ਫੀਲਿੰਗ ਆ ਸਕਦੀ ਹੈ।
ਹਾਂ, ਜਦੋਂ ਅੱਧ ਸੁੱਕਣ ਦੀ ਹੋਈ ਫਿਰ ਆ ਜਾਵਾਂਗੇ। ਤੇ ਸਾਹਮਣੇ ਤੋਂ ਚੱਕ
ਐ ਚੱਕ ਲੈ।
ਲੈ।
ਇੰਨਾ ਕੁ ਵੱਟ ਕੇ ਜਿਹੜੇ ਇੰਨਾ ਕੁ।
ਤੇ ਕੱਲ ਨੂੰ ਕਰਾ ਲਏ ਇਹ ਜਿਹਾ ਕੰਮ ਤਾਂ।
ਆ ਥੱਲੇ ਬੜੇ ਆਣਗੇ ਮੁੰਡੇ ਦੇ।
ਮੈਡਮ, ਕੱਲ 20 ਤਰੀਕ ਦੀ ਹੋਏਗੀ ਤੇ ਬਰਾਤ ਦੀ ਹੈ। 23 ਦੀ ਬਰਾਤ ਆ। ਮੈਂ ਨਹੀਂ
ਮੈਂ ਸੇਵ ਕੀਤੀ ਹੋਈ ਆ।
ਰਾਜਾ ਚੱਲੇ ਪਰਦੇਸ।
ਬੇਇੱਜ਼ਤੀ।
ਲਿਆ ਦੋ
ਹੁਣ ਐ ਖਿੱਚੂ ਕਿੱਧਰ ਦੀ ਕਹੋ ਸ਼ਹਿਰ ਇੱਥੇ ਉਹ ਕਿੱਥੇ ਖਿੱਚੇਗੀ?
ਮਾਸੀ ਵੀ ਚਾਚੇ ਦੀ ਵੀਡੀਓ ਬਣਾਉਣ ਲੱਗ ਗਈ, ਦੇਖ ਲੈ।
ਹਾਂ, ਮੇਰੀ ਵੀ ਬਣਾ ਲਈ।
ਹੋਰ।
ਠੀਕ ਹੈ।
ਤੇਰੇ ਫਿਰ ਮੈਨੂੰ ਉਹ ਬਿਹਾਰ ਦੱਸ। ਕਹਿੰਦੀ ਭੈਣੇ, ਕਹਿੰਦੀ ਵੀ ਮੈਂ ਤਾਂ ਕਹਿੰਦੀ ਸਾਡੀ ਪਹਿਲਾਂ ਬੁੜੀ ਇਹਨਾਂ ਦੇ ਕਰਦੀ ਹੁੰਦੀ ਸੀ, ਮੈਂ ਤਾਂ ਲੱਤਾਂ ਦੇ ਕੱਟ ਦਿੱਤੀ।
ਆ ਗਈ ਵੀਡੀਓ ਹਨਾ।
ਸਾਡੇ ਏਕਮ ਤੇ ਉਹ ਕਿੱਥੇ ਨੇ? ਹਰਮਨ ਕਿਸੇ ਬੱਚੇ ਨੇ ਦੇਖੇ ਨੇ?
ਬਾਹਰ ਹੀ ਖੇਡ ਰਹੇ ਨੇ।
ਨਾ ਹੈ ਨੀ।
ਨਾ ਲੱਡੂ ਵਟਾਉਂਦੀ ਮਾਰ ਕੇ ਗੱਲਾਂ ਮਾਰ ਲਾ ਕੇ।
ਉਹ ਕਿੱਧਰ ਕੀ ਭੈਣ ਆਉਂਦਾ
ਇੱਧਰ ਤੱਕ ਹੀ ਮੈਂ ਇੱਧਰ ਦੇਖ, ਮੈਂ ਕੁਛ ਹੁਣ ਤੂੰ ਦੇਖ ਲੈ ਨਾਲ ਇਹਨੂੰ ਕੱਲੇ ਨਾ ਜਾਣ ਦੇ ਚੰਗਾ। ਉਹ ਚੱਕ ਲੈ ਉਰੀ ਆਈ ਦੀ ਨਾ ਚੰਗਾ ਖਾ ਕੇ।
ਨਹੀਂ ਜੀ ਨਾ ਕਿਸੇ ਰੋਟੀ ਰੂਟੀ ਖਾਣੀ ਕੁੜੀ ਉਹ ਖਾ ਲੈਂਦੀ ਆ।
ਰੋਟੀ ਜਾਣੇ ਉਹ
ਇਹ ਤਾਂ ਬਿੰਦ ਕਦਾਮ ਲੈ ਲੈਗਾ ਫਿਰ ਨਾ ਖਾ ਲਈ ਉੱਧਰ ਮੈਂ ਗੋਬਿੰਦ ਕਦਾਮ ਲੈ ਲੈ।
ਚੱਲ ਅਸੀਂ ਦੇ ਮੋੜ, ਚੱਲ ਅਸੀਂ ਦੇ ਮੋੜ।
ਉੱਥੇ ਮੰਜੜਾ ਲਾ ਉਰੇ ਪਿਆ ਮਾਸੀ।
ਪੈ ਜਾ ਬਿੰਦਰ ਲੈ ਬੁਆ, ਤੂੰ ਹੋ ਜਾ ਖੜੀ,
ਤੂੰ ਹੋਰ ਠਾ ਲੈ ਫੱਟੀ ਪੀੜੀ ਪੈ ਜਾ ਬਿੰਦਰ ਤੇ ਕੱਪੜਾ ਲੈ ਕੇ ਨਾ।
ਦੇਖੇ ਮੇਰੀ ਨਾ ਫੋਟੋ ਕੱਢਦੀ ਕਿਤੇ।
ਕੀ ਅੱਛਾ।
ਹਾਂ।
ਬਹਿ ਜਾ ਕੇ ਖੜੀ ਹੱਲੀ ਨਹੀਂ ਜਾਵੇਂਗੀ।
ਬੁਆ ਸੱਟ ਜੇ ਕਰਕੇ।
ਤੂੰ ਤਾਂ ਬੈਠ ਬਹਿ ਜਾ ਕਰ। ਧਰਦੀ ਧਾਰ ਦਿਓ।
ਤੇ ਆਪਾਂ ਇੱਥੇ ਆਪਣੀ ਵੀਡੀਓ ਤੇ ਜਿਹੜਾ ਐਂਡ ਕਰ ਦਿਆਂਗੇ। ਤੇ ਮੈਂ ਆਪਣੀ ਭੈਣਾਂ ਤੇ ਆਪਣੇ ਵੀਰਾਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਆਂਗੀ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅੱਗੇ, ਜਿਹੜੇ ਆਪਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਿਹੜੇ ਤੁਹਾਨੂੰ ਸਾਰੇ ਆਈ ਜਾਣ, ਸੂਟਾਂ ਦੇ ਵੀ ਆਈ ਜਾਣ ਤੇ ਹੋਰ ਵੀ ਬਲੌਗਸ ਜਿਹੜੇ ਆ ਉਹਨਾਂ ਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਆਈ ਜਾਵੇ ਜੀ। ਤੇ ਇੱਥੇ ਆਪਾਂ ਆਪਣੀ ਵੀਡੀਓ ਜਿਹੜਾ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇੱਥੇ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।